ਪਿਆਰੇ ਬੱਚਿਓ ਤੇ ਉਹਨਾਂ ਦੇ ਪੇਰੈਂਟਸ ਤੇ ਸਾਡੇ ਟੀਚਰ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤਾਂ ਤੁਹਾਨੂੰ ਥੋੜ੍ਹੀਆਂ ਹੀ ਗੱਲਾਂ ਵਿੱਚ ਹੀ ਕੰਮ ਮੁਕਾਉਣਾ ਚਾਹੁੰਦਾ। ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਸਕੂਲ ਆਹ ਸਾਰੇ NRI ਨੇ ਰਲ ਕੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਤੁਹਾਡੇ ਸਾਹਮਣੇ ਬਣਾ ਕੇ ਰੱਖ ਦਿੱਤਾ। ਅਜੇ ਕਈ ਕੰਮ ਚੱਲਦੇ ਆ, ਉਹ ਵੀ ਕੰਪਲੀਟ ਬਹੁਤ ਜਲਦੀ ਹੋ ਸਕਦੇ ਆ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਤੁਸੀਂ ਆਪਣਾ ਵੱਧ ਤੋਂ ਵੱਧ ਸਹਿਯੋਗ ਦਿਓ, ਇੱਥੇ ਆਉਣ, ਪੜ੍ਹਨ, ਇਹਨਾਂ ਦੀ ਸਿਹਤ ਦਾ ਖਿਆਲ ਰੱਖੋ। ਸਾਤੋਂ ਤਾਂ ਇਹ ਕੰਮ ਹੋਏ ਨਹੀਂ, ਜਿਹੜੇ ਸਾਤੋਂ ਨਹੀਂ ਕੰਮ ਹੋਏ, ਅਸੀਂ ਚਾਹੁੰਦੇ ਹਾਂ ਸਾਡੇ ਪਿੰਡ ਵਿੱਚੋਂ ਨਿਆਣੇ ਉੱਠਣ, ਇਹਨਾਂ ਨੂੰ ਕੋਈ ਨਾ ਕੋਈ ਚੰਗੇ ਅਫਸਰ ਬਣਨ, ਕੋਈ ਨਾ ਕੋਈ ਵਧੀਆ ਪਿੰਡ ਵਿੱਚੋਂ ਨਿਆਣਾ ਉੱਠੇ ਤਾਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੇ। ਅਸੀਂ ਤਾਂ ਇੱਥੋਂ ਪੰਜਵੀਂ ਸੱਤਵੀਂ ਚੋਂ ਗਏ ਸੀਗੇ, ਉੱਥੋਂ ਜਾ ਕੇ ਅਸੀਂ ਬੜੀਆਂ ਮਿਹਨਤਾਂ ਹਾਰਡ ਕੀਤੀਆਂ, ਭੱਠਿਆਂ 'ਤੇ ਅਸੀਂ ਕੰਮ ਕੀਤਾ, ਬੜੇ ਔਖੇ ਹੋ ਹੋ ਕੇ ਅਸੀਂ ਕੰਮ ਕੀਤਾ। ਜੁੱਤੀਆਂ ਮੈਂ ਵੇਚੀਆਂ ਆਪਣੇ 30-35 ਸਾਲ ਜੁੱਤੀਆਂ ਮੈਂ ਵੇਚੀਆਂ। ਹੋਰ ਤਾਂ ਕਿਸੇ ਨੇ ਕੀ ਕਹਿਣਾ, ਆਪਣੇ ਮੂੰਹੋਂ ਸਿਫਤਾਂ ਕਰਦੇ ਆ ਲੋਕ ਆ ਕੇ, ਮੈਂ ਆਹ ਕੀਤਾ, ਮੈਂ ਉਹ ਕੀਤਾ। ਮੈਂ ਆਪਣਾ ਬੜੇ ਔਖੇ ਹੋ ਕੇ ਕੰਮ ਸਾਰ ਕੇ ਆਪਣਾ ਆਪ ਸੰਭਾਲਿਆ, ਆਪਣੀ ਬਿਜ਼ਨਸ ਚਲਾਈ, ਬਹੁਤ ਵਧੀਆ ਆਪਣਾ ਸੈਟਅਪ ਕੀਤਾ ਸਾਰਾ। ਮਿਹਨਤਾਂ ਕਰਨੀਆਂ ਇੱਕ ਹੋਰ ਗੱਲ ਆ, ਜਿਹੜੀ ਪੜ੍ਹਾਈ ਕਰਨੀ ਆ ਹੋਰ ਗੱਲ ਆ। ਮਿਹਨਤਾਂ ਸਾਰੇ ਲੋਕ ਕਰਦੇ ਆ, ਕਈ ਵਾਰ ਮਿਹਨਤ ਕੀਤੀ ਹੋਈ ਵੀ ਤੁਹਾਡੀ ਕਾਮਯਾਬ ਨਹੀਂ ਹੁੰਦੀ, ਪਰ ਜਿਹੜੀ ਇਹ ਪੜ੍ਹਾਈ ਆ, ਜੇ ਪੜ੍ਹਾਈ ਤੁਸੀਂ ਕਰ ਜਾਓਗੇ, ਕਦੇ ਨਾ ਕਦੇ ਇਹਦਾ ਜ਼ਰੂਰ ਮੁੱਲ ਪਊਗਾ। ਤੁਸੀਂ ਕਦੇ ਨਾ ਕਦੇ ਜ਼ਰੂਰ ਇਸ ਕੰਮ ਤੇ ਲਾਇਕ ਹੋ ਜਾਓਗੇ ਵੀ ਤੁਹਾਨੂੰ ਇੱਕ ਜੌਬ ਨਹੀਂ ਮਿਲਦੀ, ਦੂਈ ਮਿਲ ਜਾਊ, ਦੂਈ ਨਹੀਂ ਮਿਲਦੀ, ਤੀਈ ਮਿਲ ਜਾਊ, ਇਹੀ ਕੰਮ ਹੋਣੇ ਆ। ਅਸੀਂ ਇਸ ਗੱਲ ਨੂੰ ਪਛਤਾਉਂਦੇ ਹਾਂ ਵੀ ਸਾਤੋਂ ਪੜ੍ਹਾਈ ਨਹੀਂ ਕਰ ਹੋਈ। ਅਸੀਂ ਹੁਣ ਇਸੇ ਬੇਸ 'ਤੇ ਆਹ ਤੁਹਾਡੇ ਸਾਹਮਣੇ ਸਾਰਾ ਕੁਝ ਰੱਖਿਆ ਵੀ ਸਾਡੇ ਪਿੰਡੋਂ ਕੋਈ ਨਾ ਕੋਈ ਬੱਚਾ ਵੀ ਪੜ੍ਹਾਈ ਕਰਕੇ ਕੋਈ ਕਾਮਯਾਬੀ 'ਤੇ ਪਹੁੰਚ ਜਾਵੇ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਊਗੀ ਵੀ ਅਸੀਂ ਜਿਹੜਾ ਆਪਣੇ ਸਾਰੇ NRI ਭਰਾਵਾਂ ਨੇ ਰਲ ਕੇ ਆਹ ਤੁਹਾਡੇ ਸਾਹਮਣੇ ਮਹਿਲ ਖੜ੍ਹਾ ਕਰ ਦਿੱਤਾ, ਇਹਦਾ ਕੋਈ ਨਾ ਕੋਈ ਬੈਨੀਫਿਟ ਹੋ ਜਾਵੇ। ਹੋਰ ਬਾਕੀ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਉਹਨੇ ਸਾਰੇ ਜਾਣਦੇ ਹੀ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਬਿਲਡਿੰਗ ਬਣੀ ਆ ਤੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਚਾਹੇ ਕਿਸੇ ਨੇ ਥੋੜ੍ਹਾ ਕੀਤਾ ਜਾਂ ਬਹੁਤਾ ਕੀਤਾ, ਆਪਾਂ ਸਾਰੇ ਇੱਕੋ ਜਿਹੇ ਹਾਂ। ਤੇ ਗਰਚਾ ਭਰਾਵਾਂ ਦਾ ਆਪਾਂ ਬਹੁਤ ਧੰਨਵਾਦ ਆ ਕੈਨੇਡਾ ਵਾਲਿਆਂ ਦਾ, ਜਿਨ੍ਹਾਂ ਨੇ ਆ ਕੇ ਐਂਡ 'ਤੇ ਆ ਕੇ ਜਿਹੜੇ ਸਾਡੇ ਕੰਮ ਅਨਕੰਪਲੀਟ ਸੀ, ਉਹ ਇਹਨੇ ਆ ਕੇ ਕੰਪਲੀਟ ਕਰਾਉਣ ਦਾ ਵਾਅਦਾ ਕੀਤਾ ਔਰ ਕਰ ਹੋ ਰਹੇ ਆ। ਸਕੂਲ ਕੰਪਲੀਟ ਹੋ ਗਿਆ। ਗ੍ਰਾਂਟਾਂ ਦੇ ਬਾਰੇ ਮੈਂ ਅਜੇ ਵੀ ਟਰਾਈ ਕਰ ਰਿਹਾ, ਗ੍ਰਾਂਟਾਂ ਥੋੜ੍ਹੇ ਚਿਰ ਨੂੰ ਇੱਥੇ ਸਕੂਲ ਨੂੰ ਹੋਰ ਆਈ ਜਾਣੀਆਂ। ਮੇਰੇ ਤੋਂ ਜੋ ਕੁਛ ਵੀ ਪਿੰਡ ਲਈ ਹੋਇਆ, ਮੈਂ ਆਪਣੇ ਚਿਰ ਤੋਂ ਵਧੀਆ ਤੋਂ ਵਧੀਆ ਕਰੂੰਗਾ, ਪਰ ਪਿੰਡ ਦਾ ਸਹਿਯੋਗ ਚਾਹੀਦਾ। ਇਸ ਸਕੂਲ ਨੂੰ ਅੱਠਵੀਂ ਤਾਈਂ, ਜਦੋਂ ਮੈਂ ਸਕੂਲ ਦਾ ਅਪਲਾਈ ਕੀਤਾ, ਉਦੋਂ ਹੀ ਅੱਠਵੀਂ ਤਾਈਂ ਇਹ ਕਹਿ ਦਿੱਤਾ ਸੀਗਾ ਰਾਣਾ ਗੁਰਜੀਤ ਸਿੰਘ ਨੇ ਵੀ ਸਕੂਲ ਅੱਠਵੀਂ ਦੇ ਕਰਾਓ, ਪਰ ਅੱਠਵੀਂ ਦੇ ਸਕੂਲ ਆਪਾਂ ਕੀ ਕਰਾਉਣਾ, ਆਪਾਂ ਨੂੰ ਤਾਂ ਬਿਪਤਾ ਪਈ ਆ ਬਈ ਪੰਜਵੀਂ ਦੇ ਵੀ ਚੱਲੀ ਜਾਵੇ।
ਜੇ ਆਹ ਸਕੂਲ ਦੇ ਬੱਚੇ 100 100 ਦੇ ਪਹੁੰਚ ਜਾਣ, ਮੈਂ ਗਰੰਟੀ ਦਿੰਦਾ, ਮੈਂ ਆਹ ਸਕੂਲ 8ਵੀਂ ਦੇ ਕਰਾ ਕੇ ਦਊਂਗਾ। ਬਾਕੀ ਹੁਣ ਸਕੂਲ ਆ, ਅਸੀਂ ਤਾਂ ਇੱਥੋਂ ਨੰਗੇ ਪੈਰੀਂ ਖਾਲਸਾ ਸਕੂਲੇ ਬੰਗਿਆਂ ਨੂੰ ਤੁਰ ਕੇ ਜਾਂਦੇ ਰਹੇ ਹਾਂ। ਹੁਣ ਆਪਾਂ ਨੂੰ ਨਹੀਂ ਪਤਾ ਵੀ ਤੁਹਾਡੇ ਬੱਚੇ ਤੁਸੀਂ ਕਾਹਤੇ ਨਹੀਂ ਇੰਨੇ ਇਹਨਾਂ ਨੂੰ ਸਲੂਨੇ ਬਣਾਈ ਜਾਂਦੇ ਆ। ਜਿੰਨੇ ਸਲੂਨੇ ਬਣਾਉਂਗੇ, ਉਨੇ ਤੁਸੀਂ ਆਪ ਔਖੇ ਹੋਵੋਗੇ। ਨਿਆਣਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਓ, ਇਹਨਾਂ ਨੂੰ ਹਰ ਟਾਈਮ ਦਿਓ ਵੀ ਖੇਲਣ ਵੀ, ਆਪਣੀ ਸਿਹਤ ਦਾ ਵੀ ਖਿਆਲ ਰੱਖਣ ਤੇ ਇਹਨਾਂ ਤੋਂ ਕੰਮ ਵੀ ਕਰਾਓ। ਇਹ ਨਹੀਂ ਵੀ ਡਾਂਸ ਹੀ ਇਕੱਲਾ ਕਰਾਉਣਾ, ਆਪਾਂ ਨੂੰ ਹੋਰ ਵੀ ਬਹੁਤ ਕੰਮ ਹੈ ਜਿਹੜੇ ਇਹਨਾਂ ਤੋਂ ਕਰਾਉਣੇ ਆ। ਇਹ ਵੀ ਜ਼ਰੂਰੀ ਆ ਵੀ ਜਿਹੜੇ ਵੀ ਕੰਮ ਨਿਆਣੇ ਕਰਦੇ ਆ, ਉਹਨਾਂ ਨੂੰ ਟਾਈਮ ਦੇਣਾ ਚਾਹੀਦਾ, ਪਰ ਇਹਨਾਂ ਨੂੰ ਐਨੇ ਵੀ ਤੁਸੀਂ ਨਾ ਸੋਹਲ ਬਣਾਓ ਵੀ ਇਹਨਾਂ ਕੰਮਾਂ ਤੋਂ ਬਿਨਾਂ ਹੋਰ ਕੋਈ ਕੰਮ ਨਾ ਕਰਨ। ਵਧੀਆ ਤੋਂ ਵਧੀਆ ਇਹਨਾਂ ਨੂੰ ਪੜ੍ਹਾਈ ਕਰਾਓ, ਸਿਹਤ ਦਾ ਖਿਆਲ ਰੱਖੋ, ਤਾਂ ਕਿ ਪੜ੍ਹਾਈ ਦੇ ਵਿੱਚ ਅਗਾਂਹ ਜਾ ਕੇ ਕਾਮਯਾਬ ਹੋਣ। ਸਾਡਾ ਤਾਂ ਇਹੀ ਬੇਨਤੀ ਆ ਜੀ ਤੁਹਾਨੂੰ ਸਾਰਿਆਂ ਨੂੰ, ਬਹੁਤ ਖਿਆਲ ਨਾਲ ਇਸ ਸਕੂਲ ਨੂੰ ਚਲਾਓ। ਜਿਹੜਾ ਵੀ ਬੰਦਾ ਇਸ ਕੰਮ ਦੇ ਵਿੱਚ ਸਹਿਯੋਗ ਪਾਊਗਾ, ਆਪਾਂ ਉਹਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।